ਸ਼੍ਰੋਮਣੀ Akali Dal ਸੀਗੀ, ਉੱਪਰ ਥੋੜ੍ਹਾ ਜਿਹਾ ਭਰੋਸਾ ਸੀਗਾ ਲੋਕਾਂ ਨੂੰ ਵੀ ਉਹਨਾਂ ਨੇ ਕੰਮ ਕੁੰਮ ਵੀ ਕੀਤੇ ਆ।
ਹੂੰ। ਨਸ਼ੇ ਦਾ ਲਾਲਚ ਦਿੰਦੇ ਆ ਲੀਡਰ?
ਕਈ ਦੰਦੇ ਵੀ ਆ ਜਦੋਂ ਵੋਟਾਂ ਦੇ ਸਮੇਂ।
ਹੂੰ। Punjab ਦੇ ਵਿੱਚ ਤੁਹਾਨੂੰ ਸਭ ਤੋਂ ਜ਼ਿਆਦਾ ਕਿਹੜੀ ਪਾਰਟੀ ਵਧੀਆ ਲੱਗਦੀ ਆ, ਜਿਹੜੀ Punjab ਦੀ ਗੱਲ ਕਰ ਰਹੀ ਆ ਵਧੀਆ ਲੈਵਲ ਤੇ?
Punjab ਦੀ ਗੱਲ ਤਾਂ ਜੀ ਕਿਸੇ ਵੀ ਨਹੀਂ ਕਹਿ ਸਕਦੇ ਹੈਗੇ ਵੀ ਆਪਾਂ ਨੌਜਵਾਨ ਨੂੰ ਕਹਿ ਦੇਣਾ ਵੀ ਯੂਸ ਕੀਤਾ ਜਾਂਦਾ, ਆਪਾਂ ਆਪਣੇ ਆਪ ਯੂਸ ਹੁੰਦੇ ਹਾਂ।
ਹੂੰ। ਅਸੀਂ ਨਾ ਹਮੇਸ਼ਾ ਗੱਲਾਂ ਜ਼ਰੂਰ ਕਰਦੇ ਹਾਂ ਕਿ ਲੀਡਰਾਂ ਦੇ ਚੱਕਰਾਂ 'ਚ ਨੌਜਵਾਨਾਂ ਨੂੰ ਨਹੀਂ ਪੈਣਾ ਚਾਹੀਦਾ। ਅਸੀਂ ਹਮੇਸ਼ਾ ਗੱਲ ਕਰਦੇ ਹਾਂ ਕਿ ਲੀਡਰ ਹਮੇਸ਼ਾ ਨੌਜਵਾਨਾਂ ਦੀ ਵਰਤੋਂ ਕਰਦੇ ਨੇ ਪ੍ਰਚਾਰ ਦੇ ਮਾਮਲੇ ਨੂੰ ਲੈ ਕੇ ਜਾਂ ਫਿਰ ਕੋਈ ਹੋਰ ਵੀ ਵਿਸ਼ੇ ਨੂੰ ਲੈ ਕੇ ਨਾ, ਹਮੇਸ਼ਾ ਨੌਜਵਾਨਾਂ ਨੂੰ ਅੱਗੇ ਕੀਤਾ ਜਾਂਦਾ ਆ, ਫਿਰ ਉਹਨਾਂ ਦਾ ਯੂਜ਼ ਕੀਤਾ ਜਾਂਦਾ ਆ। ਅੱਜ ਮੇਰੇ ਨਾਲ ਇੱਕ ਨੌਜਵਾਨ ਹੋਏਗਾ ਪੋਡਕਾਸਟ ਦੇ ਵਿੱਚ, ਜੋ ਇਸ ਵਿਸ਼ੇ ਦੇ ਉੱਤੇ ਖੁੱਲ੍ਹ ਕੇ ਗੱਲਬਾਤ ਵੀ ਕਰੇਗਾ ਆਪਣੀ ਜ਼ਿੰਦਗੀ ਨੂੰ ਲੈ ਕੇ ਤੇ ਲੀਡਰਾਂ ਬਾਰੇ, ਤੇ ਲੀਡਰਾਂ ਦੇ ਵਿੱਚ ਕੀ ਕਮੀਆਂ ਨੇ, ਕੀ ਕਮੀ ਪੇਸ਼ੀ ਕੀ ਹੈ, ਉਸ ਵਿਸ਼ੇ ਦੇ ਉੱਤੇ ਅਸੀਂ ਖੁੱਲ੍ਹ ਕੇ ਗੱਲਬਾਤ ਕਰਨੀ ਚਾਹੁੰਦੇ ਹਾਂ ਇਸ ਪੋਡਕਾਸਟ ਦੇ ਵਿੱਚ। ਮੇਰੇ ਨਾਲ ਨੇ ਅੱਜ ਰਸ਼ਪ੍ਰੀਤ ਸਿੰਘ ਗਿੱਲ, ਗੱਲ ਕਰਦੇ ਹਾਂ ਸਾਰੇ ਵਿਸ਼ੇ ਨੂੰ ਲੈ ਕੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਬਾਈ, ਕੀ ਕਹਿਣਾ ਚਾਹੋਗੇ? ਮੇਰਾ ਪਹਿਲਾਂ ਹੀ ਇੰਟਰੋ ਜਦ ਮੈਂ ਦੇ ਰਿਹਾ ਸੀਗਾ, ਮੈਂ ਕਿਹਾ ਕਿ ਲੀਡਰ ਹਮੇਸ਼ਾ ਨੌਜਵਾਨਾਂ ਦੀ ਵਰਤੋਂ ਕਰਦੇ ਨੇ, ਯੂਜ਼ ਕਰਦੇ ਨੇ।
ਹਾਂਜੀ। ਹਾਂਜੀ। ਹਾਂਜੀ।
ਕੀ ਮੇਰਾ ਇਹ ਗੱਲ ਸਹੀ ਲੱਗੀ ਤੁਹਾਨੂੰ?
ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈਗਾ ਵੀ ਨੌਜਵਾਨਾਂ ਨੂੰ ਯੂਸ ਵੀ ਕੀਤਾ ਜਾਂਦਾ ਹੈ।
ਹੂੰ।
ਕਈ ਮਤਲਬ ਇਹੋ ਜਿਹੇ ਨੌਜਵਾਨ ਨੇ ਜਦੋਂ ਮਤਲਬ ਰੈਲੀਆਂ ਉੱਤੇ ਜਾਂਦੇ ਨੇ, ਉਹਨਾਂ ਨੂੰ ਮਤਲਬ ਕੁਛ ਲਾਲਚ ਦਿੰਦੇ ਆ, ਨਸ਼ੇ ਦਾ ਨਾਲ ਲਾਲਚ ਦਿੰਦੇ, ਫਿਰ ਉਹ ਨਸ਼ੇ ਦੇ ਆਦੀ ਹੁੰਦੇ ਆ।
ਹੂੰ। ਹੂੰ। ਹੂੰ।
ਮਤਲਬ ਅਸੀਂ ਵੀ ਗਏ ਹਾਂ ਲੀਡਰਾਂ ਨਾਲ, ਮਤਲਬ ਅਸੀਂ ਆਪਣੇ ਉਹਦੇ ਨਿਰਪੱਖ ਹੋਏ ਹਾਂ, ਮਤਲਬ ਉਹਨਾਂ ਦੇ ਕਹੇ 'ਤੇ ਨਹੀਂ ਚੱਲੇ ਹੈਗੇ ਵੀ ਜਿੱਕਣਾ ਆਪਾਂ ਆਪਣੇ ਦਿਮਾਗ ਨਾਲ ਚੱਲੇ।
ਹੂੰ।
ਆਪਾਂ ਨੇ ਮਤਲਬ ਸੋਚਿਆ ਵੀ ਹਾਂ, ਜਿਹੜੀ ਚੀਜ਼ ਆਪਾਂ ਨੂੰ ਸਹੀ ਲੱਗਦੀ ਹੈ ਆਪਾਂ ਉਹ ਕੀਤਾ।
ਹੂੰ।
ਕਈ ਅਜਿਹੇ ਵੀ ਨੌਜਵਾਨ ਵੇਖੇ ਆ ਮੈਂ ਜਿਹੜੇ ਉਹ ਮਤਲਬ ਗਲਤ ਪਾਸੇ ਨੂੰ ਤੁਰ ਪਾਉਂਦੇ।
ਹੂੰ।
ਹਾਂਜੀ।
ਮਤਲਬ ਤੁਸੀਂ ਕਹਿ ਰਹੇ ਸੀਗੇ ਵੀ ਜਿਵੇਂ ਲੀਡਰ ਆ ਕੋਈ ਲਾਲਚ, ਨਸ਼ੇ ਦਾ ਲਾਲਚ ਦਿੰਦੇ ਆ ਲੀਡਰ?
ਹਾਂਜੀ। ਕਈ ਦੰਦੇ ਵੀ ਆ ਜਦੋਂ ਵੋਟਾਂ ਦੇ ਸਮੇਂ।
ਹੂੰ। ਤੁਹਾਡੇ ਸਾਹਮਣੇ ਹੋਇਆ ਕਦੇ?
ਨਹੀਂ, ਮਤਲਬ ਕਈ ਨੌਜਵਾਨ ਦੇਖੇ ਆ ਜਿਨ੍ਹਾਂ ਨੂੰ ਮਤਲਬ ਨਸ਼ੇ 'ਤੇ ਮਤਲਬ ਉਹ ਕਰਦੇ ਆ, ਨਸ਼ੇ ਦਾ ਹੋ ਗਿਆ, ਬਾਕੀ ਹੋਰ ਕਿਸਮ ਦੇ ਕੋਈ ਵੀ ਲਾਲਚ ਲਾ ਲਓ ਤੁਸੀਂ।
ਹੂੰ। ਹੂੰ।
ਹਾਂਜੀ।
ਹੂੰ। ਤੁਸੀਂ ਮਤਲਬ ਆਪਣੀ ਅੱਖੀਂ ਦੇਖਿਆ ਕਦੇ ਇਸ ਤਰ੍ਹਾਂ ਦਾ ਕੋਈ ਲਾਲਚ ਇਸ ਤਰ੍ਹਾਂ ਦਾ ਦਿੰਦਾ ਹੋਇਆ, ਜਿਸ ਤੋਂ ਬਾਅਦ ਤੁਸੀਂ ਵੀ ਦੇਖੋ ਯਾਰ ਇਹ ਲੀਡਰ ਨੌਜਵਾਨ ਨੂੰ ਕਿਹੜੇ ਰਸਤੇ ਪਾ ਰਹੇ ਆ, ਕਦੀ ਦੇਖਿਆ ਤੁਸੀਂ?
ਹਾਂਜੀ। ਉਹ ਮਤਲਬ ਪਾ ਨਹੀਂ ਰਹੇ, ਉਹ ਆਪਣੇ ਮੁਤਾਬਕ ਵੀ ਚਲੋ ਆਪਣਾ ਕੰਮ ਕਰਦੇ ਆ, ਪਰ ਨੌਜਵਾਨ ਨੂੰ ਵੀ ਸੋਚਣਾ ਚਾਹੀਦਾ ਵੀ ਜੋ ਚੀਜ਼ ਉਹ ਸਾਨੂੰ ਕਹਿ ਰਹੇ ਆ ਉਹ ਸਹੀ ਆ ਕਿ ਗਲਤ ਹੈ।
ਹੂੰ। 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 ਹੂੰ।
ਹਾਂਜੀ।
ਜਿਵੇਂ ਕਿ ਮੰਨ ਲਓ ਮੈਂ ਕਿਸੇ ਰਾਜਨੀਤਿਕ ਪਾਰਟੀ 'ਚ ਜਾਣਾ ਆ ਜਾਂ ਉਹਨਾਂ ਦੀ ਸਪੋਰਟ ਕਰਨੀ ਆ, ਜੇ ਮੈਂ ਉਹਨਾਂ ਦੀ ਸਪੋਰਟ ਕਰ ਰਿਹਾ ਆ ਤਾਂ ਤੁਹਾਨੂੰ ਲੱਗਦਾ ਕਿ ਉਹ ਮੇਰੇ ਵੀ ਥੋੜ੍ਹਾ ਗਲਤ ਪ੍ਰਯੋਗ ਕਰ ਸਕਦੇ ਆ, ਕਿਉਂਕਿ ਮੈਨੂੰ ਵੀ ਕਿਧਰੇ ਪ੍ਰਚਾਰ ਨੂੰ ਲੈ ਗਏ ਜਾਂ ਕਿਸੇ ਹੋਰ ਵਿਸ਼ੇ 'ਤੇ ਲੈ ਗਏ, ਤੁਹਾਨੂੰ ਲੱਗਦਾ ਕਿ ਮੇਰੇ ਨਾਲ ਵੀ ਕੁਝ ਗਲਤ ਹੋ ਸਕਦਾ ਹੈ, ਨੌਜਵਾਨ ਦੇ ਨਾਲ ਕੁਝ ਗਲਤ ਹੋ ਸਕਦਾ ਹੈ, ਕਹਿ ਸਕਦੇ?
ਹਾਂਜੀ। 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 ਨੌਜਵਾਨ ਨਾਲ ਹੁੰਦਾ ਜੀ ਮਤਲਬ।
ਕਿਵੇਂ ਦਾ ਉਹ ਦੱਸੋਗੇ ਇੱਕ ਵਾਰ?
ਹਾਂਜੀ, ਮਤਲਬ ਨੌਜਵਾਨ ਜਿੱਦਾਂ ਮਤਲਬ ਰੈਲੀ 'ਪਾ ਜਾਣਾ ਆਪਾਂ ਨੇ, ਮਤਲਬ ਜਦੋਂ ਰੈਲੀ ਮਾ ਜਾਂਦੇ ਹਾਂ, ਨੌਜਵਾਨ ਨੂੰ ਮੂਹਰੇ ਕੀਤਾ ਜਾਂਦਾ ਹਰੇਕ ਪਾਸੇ ਨੂੰ।
ਹੂੰ। ਹੂੰ। ਬਿਲਕੁਲ।
ਹਾਂਜੀ।
ਹੂੰ।
ਹਰੇਕ ਪਾਸੇ ਨੂੰ ਮੂਹਰੇ ਹੁੰਦੇ ਆ, ਫਿਰ ਮਾੜਾ ਅਸਰ ਤਾਂ ਹੋਣਾ ਹੀ ਹੈ।
ਅੱਛਾ, ਜਦੋਂ ਤੁਸੀਂ ਰੈਲੀ 'ਚ ਜਾਂਦੇ ਹੋ, ਮੋਟਰਸਾਈਕਲ ਕੋਈ ਵੀ ਵਾਹਨ ਲੈ ਕੇ ਜਾਂਦੇ ਹੋ, ਹੈ ਨਾ, ਗੱਡੀ ਗੁੱਡੀ, ਉਹਦਾ ਫਿਰ ਖਰਚਾ ਖੁਰਚਾ ਕੌਣ ਦਿੰਦਾ ਹੈ?
ਹਾਂਜੀ। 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 ਖਰਚਾ ਖੁਰਚਾ ਤਾਂ ਪਾਰਟੀ ਦੇ ਮੁਤਾਬਕ ਹੁੰਦਾ ਜੀ ਜਿੱਕਣ।
ਅੱਛਾ, ਪਾਰਟੀ ਦਿੰਦੀ ਹੈ ਸਾਰਾ ਕੁਛ?
ਹਾਂਜੀ, ਪਾਰਟੀ ਦੇ।
ਤੁਸੀਂ ਗਏ ਹੋ ਕਦੀ ਰੈਲੀ 'ਚ?
ਹਾਂਜੀ, ਆਪਾਂ ਗਏ ਆ ਰੈਲੀਆਂ ਮਾ।
ਕਿਹਦੀ?
ਬਸ ਗਏ ਆ ਕਦੇ BJP ਦੀ ਹੋ ਗਈ, ਅਕਾਲੀ ਦੀ ਹੋ ਗਈ, ਕਾਂਗਰਸ ਦੀ ਹੋ ਗਈ।
ਹੂੰ। ਹੂੰ।
ਹਾਂਜੀ, ਇੱਦਾਂ।
Punjab ਦੇ ਵਿੱਚ ਤੁਹਾਨੂੰ ਸਭ ਤੋਂ ਜ਼ਿਆਦਾ ਕਿਹੜੀ ਪਾਰਟੀ ਵਧੀਆ ਲੱਗਦੀ ਆ, ਜਿਹੜੀ Punjab ਦੀ ਗੱਲ ਕਰ ਰਹੀ ਆ ਵਧੀਆ ਲੈਵਲ ਤੇ?
Punjab ਦੀ ਗੱਲ ਤਾਂ ਜੀ ਕਿਸੇ ਦਾ ਵੀ ਨਹੀਂ ਕਹਿ ਸਕਦੇ ਹੈਗੇ, ਸਭ ਮਤਲਬ ਇੱਦਾਂ ਹੀ ਚੱਲ ਰਿਹਾ ਜੋ ਕੁਛ Punjab ਵਿੱਚ ਹੋ ਰਿਹਾ ਹੁਣ।
ਹੂੰ। ਤੁਹਾਨੂੰ ਲੱਗਦਾ ਕਿ Punjab ਦੇ ਜਿਹੜੇ ਲੋਕ ਨੇ ਉਹ ਕਿਸੇ ਪਾਰਟੀ 'ਚ ਥੋੜ੍ਹਾ ਭਰੋਸਾ ਕਰ ਸਕਦੇ ਆ ਵੀ ਹਾਂ ਇਹ ਸਹੀ ਹੈ ਪਾਰਟੀ?
ਹਾਂਜੀ। ਹਾਂਜੀ। ਪਾਰਟੀ 'ਚ ਚਲੋ ਸ਼੍ਰੋਮਣੀ Akali Dal ਸੀਗੀ, ਉੱਪਰ ਥੋੜ੍ਹਾ ਜਿਹਾ ਭਰੋਸਾ ਸੀਗਾ ਲੋਕਾਂ ਨੂੰ ਵੀ ਉਹਨਾਂ ਨੇ ਕੰਮ ਕੁੰਮ ਵੀ ਕੀਤੇ ਆ ਗਰੀਬਾਂ ਵਾਸਤੇ ਵੀ, ਉਹ ਕਰਿਆ ਉਹਨਾਂ ਨੇ ਆਪਣੇ ਰਾਸ਼ਨ ਕਾਰਡ ਹੋ ਕੇ, ਹੋਰ ਮਤਲਬ ਹੈਲਥ ਹੈਲਥ ਦੇ ਬਾਰੇ ਵੀ ਉਹਨਾਂ ਨੇ ਸੋਚਿਆ, ਉਹਨਾਂ ਨੇ ਕੰਮ ਕੀਤੇ ਸੀਗੇ ਕੁਛ, ਤਾਂ ਵਧੀਆ ਲੱਗਾ ਲੋਕਾਂ ਨੂੰ।
ਹੂੰ। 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 ਹੂੰ।
ਹਾਂਜੀ।
ਤੁਹਾਨੂੰ ਠੀਕ ਲੱਗੀ ਫਿਰ ਉਹ ਪਾਰਟੀ?
ਹਾਂਜੀ, ਵਧੀਆ ਲੱਗੇ, ਮਤਲਬ ਠੀਕ ਸੀਗਾ ਜੀ।
ਤੇ ਬਾਈ ਅਸੀਂ ਕਬੱਡੀ ਦੀ ਗੱਲ ਕਰ ਰਹੇ ਸੀਗੇ, ਜਿਵੇਂ ਤੁਸੀਂ ਟੂਰਨਾਮੈਂਟ ਕਰਾਉਂਦੇ ਹੁੰਦੇ ਹੋ, ਹੈ ਨਾ, ਤਾਂ ਤੁਹਾਨੂੰ ਰਾਜਨੀਤੀ ਪਾਰਟੀਆਂ ਵੱਲੋਂ ਹੁੰਗਾਰਾ ਮਿਲ ਜਾਂਦਾ?
ਹਾਂਜੀ। ਹਾਂਜੀ, ਜਿੱਕਣਾ ਆਪਾਂ ਮਤਲਬ ਕਿਸੇ ਲੀਡਰ ਨੂੰ ਕਾਰਡ ਦੇਣ ਜਾਣਾ ਕਬੱਡੀ ਦਾ, ਕੋਈ ਮਤਲਬ ਕੋਈ ਵੀ ਪ੍ਰੋਗਰਾਮ ਹੈ ਆਪਾਂ ਨੇ ਦੇ ਉਹਨਾਂ ਨੂੰ ਉਹ ਦੇਣਾ, ਮਤਲਬ ਉਹਨਾਂ ਨੂੰ ਬੁਲਾਉਣਾ, ਉਹ ਮਤਲਬ ਸਾਡੇ ਕਹੇ ਤੋਂ ਆ ਜਾਂਦੇ।
ਹੂੰ। ਹੂੰ।
ਹਾਂਜੀ।
ਹੂੰ। Punjab ਦੇ ਵਿੱਚ ਤੁਹਾਨੂੰ ਪਤਾ ਆ, ਕਈ ਕਹਿੰਦੇ ਵੀ ਨਸ਼ਾ ਬਹੁਤ ਜ਼ਿਆਦਾ ਆ, ਹਾਲਾਤ ਵੀ ਦੇਖਦੇ ਆ, ਸੋਸ਼ਲ ਮੀਡੀਆ 'ਤੇ ਅਸੀਂ ਵੀਡੀਓ ਵੀ ਦੇਖਦੇ ਆ, ਪਰ ਜਦੋਂ ਤੁਹਾਡੇ ਵਰਗੇ ਨੌਜਵਾਨ ਟੂਰਨਾਮੈਂਟ ਕਰਾਉਂਦੇ ਆ, ਨੌਜਵਾਨਾਂ ਨੂੰ ਚੰਗੇ ਰਸਤੇ ਪਾਉਂਦੇ ਆ, ਉਸ ਸਮੇਂ ਰਾਜਨੀਤੀ ਪਾਰਟੀ ਕੀ ਕਹਿੰਦੀ ਹੈ?
ਹਾਂਜੀ। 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 ਹਾਂਜੀ।
ਭਾਈ ਬਹੁਤ ਸੋਹਣਾ ਕੰਮ ਕਰ ਰਹੇ ਹੋ। ਫਿਰ ਉਸ ਦੇ ਇਲਾਵਾ ਉਹ ਹੋਰ ਕੀ ਕਹਿੰਦੇ ਆ? ਗੱਲਬਾਤ ਆਪਸ ਦੀ ਤੁਹਾਡੀ ਕੀ ਹੁੰਦੀ ਹੈ ਉਸ ਸਮੇਂ?
ਉਸ ਸਮੇਂ ਗੱਲਬਾਤ ਚਲੋ ਕਹਿੰਦੇ ਵੀ ਵਧੀਆ ਕਰਦੇ ਆ, ਨੌਜਵਾਨਾਂ ਨੂੰ ਖੇਡਾਂ ਕਨੀ ਜਾਣਾ ਚਾਹੀਦਾ, ਵੀ ਤੁਸੀਂ ਵਧੀਆ ਕਰਾ ਰਹੇ ਆ।
ਹੂੰ।
ਅਸੀਂ ਕਰਾਏ ਵੀ ਆ ਮਤਲਬ ਟੂਰਨਾਮੈਂਟ, ਦੋ ਟੂਰਨਾਮੈਂਟ ਹੋਏ ਸੀਗੇ ਸਮਾਣੇ ਵਿੱਚ।
ਹੂੰ। ਕਿਹੜੇ ਕਿਹੜੇ ਸੀਗੇ ਉਹ?
ਆਪਣਾ ਇੱਕ ਸੀਗਾ 2024 ਵਿੱਚ, ਇੱਕ ਸੀਗਾ 25 'ਚ, BSOI ਵੱਲੋਂ ਕਰਾਏ ਸੀਗੇ।
ਅ, ਕਬੱਡੀ ਦਾ ਸੀਗਾ ਇਹ?
ਹਾਂਜੀ, ਕਬੱਡੀ ਕੱਪ ਕਰਾਏ।
ਅੱਛਾ, ਦੋਨੋਂ ਕਬੱਡੀ ਦੇ ਕਰਾਏ ਆ।
ਹਾਂਜੀ, ਦੋਨੇ।
ਠੀਕ ਹੈ।
ਫਿਰ ਕੁਛ ਐਕਟੀਵਿਟੀਆਂ ਕਰੀਆਂ ਸੀਗੀਆਂ ਆਪਾਂ ਨੇ, ਮਤਲਬ ਜਿੱਕਣਾ ਖੂਨਦਾਨ ਕੈਂਪ ਹੋ ਗਿਆ, ਹੋਰ ਵੀ ਕਰੀਆਂ ਸੀਗੀਆਂ। ਹਾਂਜੀ।
ਤੇ ਸਹੀ ਲੱਗਿਆ ਤੁਹਾਨੂੰ ਸਾਰਾ ਕੁਝ?
ਸਹੀ ਲੱਗਿਆ, ਸਹੀ ਉਦੋਂ ਤੱਕ ਜਦੋਂ NGO ਬਣ ਜਾਂਦੀ ਆ ਆਪਣੀ, ਆਪਣੇ ਨਾਲ ਗਰੁੱਪ ਚੱਲਦਾ ਜਦ ਤੱਕ ਸਹੀ ਆ, ਜਦੋਂ ਸਾਰੇ ਵੀ ਵੱਖ ਹੋ ਜਾਣੇ।
ਨਾ ਤੁਹਾਡੀ NGO ਸੀਗੀ?
NGO ਸੀਗੀ, BSY party.
ਅੱਛਾ।
ਹਾਂਜੀ।
ਉੱਥੇ ਤੁਹਾਡੇ ਮਤਲਬ ਦੋਸਤ ਸੀਗੇ ਆਪਸ 'ਚ? ਕਿੰਨੇ ਬੰਦੇ ਹੋਣੇ ਘੱਟੋ ਘੱਟ ਉਸ 'ਚ?
ਹਾਂਜੀ ਹਾਂਜੀ। ਆਪਣੇ ਚਲੋ ਗੱਲ ਕਰਦੇ ਹਾਂ, 100 ਮੁੰਡਾ ਸੀਗਾ ਜਿਹੜਾ ਨਾਲ ਸੀਗਾ ਜੀ।
ਤੇ ਹੁਣ ਟੁੱਟ ਗਿਆ?
ਸਾਰਾ ਹੀ ਵੱਖ ਹੋਇਆ ਉਹਦਾ।
ਉਹਦੇ ਪਿੱਛੇ ਰੀਜ਼ਨ ਕੀ ਹੈ ਟੁੱਟਣ ਦਾ?
ਰੀਜਨ ਟੁੱਟਣ ਵਿੱਚ ਬਸ ਆਪਣੇ ਕੰਮਾਂ ਕਾਰਾਂ 'ਚ ਲੱਗ ਗਏ।
ਅੱਛਾ।
ਹਾਂਜੀ।
ਤਾਂ ਮੇਨ ਮਤਲਬ
ਥੋੜ੍ਹੀ ਜਿਹੀ ਮਤਲਬ ਗੱਲ ਵੀ ਨਹੀਂ ਹੋਈ ਹੈਗੀ ਉਹਨਾਂ ਨਾਲ ਵੀ ਕਿੱਦਾਂ ਟੁੱਟੇ, ਕਾਹਤੋਂ ਟੁੱਟੇ, ਕਿਆ ਮਤਲਬ ਮਸਲਾ ਹੱਲ ਹੋਇਆ, ਕਿਆ ਕੀਤਾ।
ਹੂੰ ਹੂੰ ਕੋਈ ਕਈ ਵਾਰ ਕਹਿੰਦੇ ਟੁੱਟਣ ਦੇ ਕਾਰਨ ਕਈ ਹੋ ਜਾਂਦੇ ਆ, ਪੈਸਿਆਂ ਨੂੰ ਲੈ ਕੇ ਮੰਨ ਲਓ ਜਾਂ ਫਿਰ ਤੀਜੇ ਬੰਦੇ ਦਾ।
ਹਾਂਜੀ। ਹਾਂਜੀ। ਜ਼ਿਆਦਾ ਤਾਂ ਮਤਲਬ ਜਾਂ ਕਬੱਡੀ ਕੱਪ ਹੋਇਆ ਨਾ, ਮਤਲਬ ਆਪਣਾ ਥੋੜ੍ਹਾ ਜਿਹਾ ਪੈਸੇ ਦਾ ਹੀ ਚੱਕਰ ਸੀਗਾ, ਉਹਦੇ ਕਾਰਨ ਮਤਲਬ ਉਹ ਹੋਇਆ।
ਹੂੰ ਹੂੰ
ਵੀ ਜਿੱਦਾਂ ਆਪਾਂ ਕਮੇਟੀ 'ਚ ਰਹਿ ਕੇ ਮੈਂਬਰ ਹੁੰਦੇ ਕਬੱਡੀ ਦੇ, ਵੀ ਆਪਾਂ ਟੂਰਨਾਮੈਂਟ ਕਰਾ ਰਹੇ ਹਾਂ, ਉਹਦੇ ਵਿੱਚ ਰੌਲਾ ਪੈ ਜਾਂਦਾ ਪੈਸੇ ਦਾ।
ਹੂੰ ਹੂੰ ਅੱਛਾ।
ਹਾਂਜੀ, ਵੀ ਤੁਸੀਂ ਮਤਲਬ ਪੈਸਾ ਉਹ ਕੀਤਾ ਵੀ ਤੈਂ ਇੰਨੇ ਕੀਤੇ ਆ, ਤੈਂ ਘੱਟ ਕਰਿਆ, ਵਾਧਾ ਕਰਿਆ, ਇੱਦਾਂ।
ਹੂੰ। ਤੇ ਤੁਹਾਡੇ ਨਾਲ ਰੌਲਾ ਹੋਇਆ ਫਿਰ ਤੁਹਾਡਾ ਪੈਸੇ ਨੂੰ ਲੈ ਕੇ?
ਰੋ ਨਹੀਂ ਹੋਇਆ ਸੀਗਾ ਰੌਲਾ ਤਾਂ ਚਲੋ ਹੋਇਆ, ਆਪਾਂ ਕਾਹਨੂੰ ਛੇੜਨੀ ਆ ਗੱਲ ਜੀ। ਹਾਂਜੀ।
ਵੀ ਮਨ 'ਚ ਹੁੰਦਾ ਵੇ ਕਦੇ ਯਾਰ 100 ਬੰਦਾ ਸੀਗਾ ਹੁਣ ਟੁੱਟ ਗਿਆ?
ਹੁੰਦਾ ਕਈ ਵਾਰ ਮਤਲਬ ਲੱਗਦਾ ਵੀ ਚੰਗੇ ਪਾਸੇ ਚੱਲੇ ਸੀਗੇ।
ਪਛਤਾਵਾ ਹੁੰਦਾ?
ਹਾਂਜੀ, ਹੁੰਦਾ ਹੈ।
ਪਛਤਾਵਾ ਹੁੰਦਾ ਆ?
ਹਾਂਜੀ।
ਫਿਰ ਉਸ ਸਮੇਂ ਸੋਚਦੇ ਨਹੀਂ ਵੀ ਉਹ 100 ਬੰਦਿਆਂ ਨੂੰ ਦੁਬਾਰਾ ਇਕੱਠਾ ਕਰਿਆ ਜਾਵੇ, ਉਹਨਾਂ ਨਾਲ ਬੈਠ ਕੇ ਮਤਲਬ ਕਿ ਗੱਲਬਾਤ ਕੀਤੀ ਜਾਵੇ, ਭਾਈ ਯਾਰ ਕਿਹੜੀ ਗਲਤੀ ਹੋ ਗਈ ਦੱਸੋ, ਆਪਾਂ ਫੇਰ ਦੁਬਾਰਾ ਆਪਣੀ NGO ਨੂੰ ਮਜ਼ਬੂਤ ਕਰਦੇ ਹਾਂ, ਫੇਰ ਦੁਬਾਰਾ ਇੱਕ ਵਾਰ ਤੁਹਾਡਾ ਨਾਮ ਦੁਬਾਰਾ ਫਿਰ ਇੱਕ ਵਾਰ ਬੋਲੇਗਾ ਵੀ ਹਾਂ ਯਾਰ ਟੂਰਨਾਮੈਂਟ ਫੇਰ ਦੁਬਾਰਾ ਹੋ ਰਿਹਾ ਯਾਰ, ਚੰਗੀ ਗੱਲ ਆ।
ਹਾਂਜੀ। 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 ਆਪਾਂ ਨੇ ਜੀ ਚਲੋ ਕਰਾਇਆ ਸੀਗਾ, ਪਰ ਉਹ ਬੋਲਣੋਂ ਨਹੀਂ ਚਾਹੁੰਦੇ ਕਿ ਆਪਾਂ ਵੀ ਕੀ ਕਰ ਸਕਦੇ ਹਾਂ ਜਦ ਲਿੰਕ ਹੀ ਟੁੱਟ ਗਿਆ ਆਪਣਾ ਉਹਨਾਂ ਬੰਦਿਆਂ ਨਾਲ, ਆਪਾਂ ਨੇ ਦੱਸੋ ਕਿਆ ਕਰੀਏ।
ਇਹਦੇ ਵਿੱਚ ਫਿਰ ਕੀ? ਅੱਛਾ।
ਹਾਂਜੀ।
ਤੇ ਜਿਵੇਂ ਆਪਾਂ ਹੁਣ ਰਾਜਨੀਤੀ ਦੀ ਗੱਲ ਕਰ ਰਹੇ ਸੀਗੇ, ਤੇ ਰਾਜਨੀਤੀ ਦੇ ਬਾਰੇ ਤੁਸੀਂ ਤੁਹਾਡਾ ਖੁਦ ਦਾ ਓਪੀਨੀਅਨ ਕੀ ਹੈ ਬਈ?
ਹਾਂ, ਹਾਂਜੀ। ਐਕਸਪੀਰੀਅੰਸ ਰਾਜਨੀਤੀ ਸਹੀ ਵੀ ਹੈ, ਗਲਤ ਵੀ ਹੈ।
ਹੂੰ।
ਕਈ ਕਹਿੰਦੇ ਸਹੀ ਹੈ।
ਸਹੀ ਕਿਵੇਂ?
ਸਹੀ ਇੱਦਾਂ ਜਿੱਕਣ ਆਪਾਂ ਨੌਜਵਾਨ ਹੈ, ਹੁਣ ਆਪਾਂ ਕਿਸੇ ਨਾਲ ਜਾਂਦੇ, ਆਪਾਂ ਨੂੰ ਪਤਾ ਲੱਗਦਾ ਕਿਸੇ ਲੀਡਰ ਬਾਰੇ, ਕੋਈ ਬਹੁਤ ਗੱਲਾਂ ਪਤਾ ਲੱਗਦੀਆਂ, ਮਤਲਬ ਜਸਬਾ ਉਹ ਪਤਾ ਲੱਗਦਾ ਰਾਜਨੀਤੀ ਵਿੱਚ ਚੱਲ ਕੀ ਰਿਹਾ, ਲੋਕਾਂ ਨਾਲ ਕਿਵੇਂ ਮਿਲਣਾ ਜੁਲਣਾ, ਕਿੱਦਾਂ ਗੱਲਬਾਤ ਕਰਨੀ ਆ।
ਹੂੰ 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 ਹੂੰ।
ਹਾਂਜੀ।
ਮਤਲਬ ਵੱਖ-ਵੱਖ ਤਰ੍ਹਾਂ ਦੇ ਲੋਕਾਂ ਨੂੰ ਮਿਲਣਾ, ਉਹਨਾਂ ਨਾਲ ਗੱਲਬਾਤ ਕਰਨੀ, ਫਿਰ ਉਹਨਾਂ ਦਾ ਦੁੱਖ ਦਰਦ ਵੀ ਪਤਾ ਲੱਗ ਜਾਂਦਾ ਬੰਦੇ ਨੂੰ, ਹੈ ਨਾ?
ਹਾਂਜੀ। ਹਾਂਜੀ। ਹਾਂਜੀ।
ਤੇ ਫਿਰ ਤੁਸੀਂ ਜਦੋਂ ਜਾਂਦੇ ਹੋ ਗਰਾਊਂਡ ਤੇ ਉਤਰੇ ਹੋ ਕਦੇ? ਲੋਕਾਂ ਕੋਲ ਗਏ ਹੋ ਆਮ ਤੌਰ ਤੇ?
ਨਹੀਂ, ਆਮ ਲੋਕਾਂ ਕੋਲ ਤਾਂ ਨਹੀਂ ਗਏ ਹੈਗੇ। ਹਾਂਜੀ।
ਕਦੇ ਤੁਸੀਂ ਦੇਖਦੇ ਹੋ ਵੀ ਸਭ ਤੋਂ ਜ਼ਿਆਦਾ ਸਮੱਸਿਆ ਕਿਹੜੀ ਚੀਜ਼ ਦੀ ਆਉਂਦੀ ਹੈ?
ਸਮੱਸਿਆ ਤਾਂ ਬਸ ਆਪਣੀ ਆਪਣੀ ਇਲਾਕੇ ਦੀ ਸਮੱਸਿਆ ਹੁੰਦੀ ਜੀ।
ਬਈ ਅਸੀਂ ਨਾ ਹਮੇਸ਼ਾ ਜਦੋਂ ਅਸੀਂ ਹਮੇਸ਼ਾ ਕਰਦੇ ਹਾਂ ਨਾ ਵੀ ਫਲਾਨਾ ਨੌਜਵਾਨ, ਕੋਈ ਨੌਜਵਾਨ ਲੀਡਰ 'ਚ ਜਾਣਾ ਚਾਹੁੰਦਾ ਆ, ਕਿਸੇ ਰਾਜਨੀਤੀ ਪਾਰਟੀ 'ਚ ਜਾਣਾ ਚਾਹੁੰਦਾ ਆ, ਹੈ ਨਾ, ਹਮੇਸ਼ਾ ਉਹਦੇ ਤੇ ਨਾ ਕਿੰਤੂ ਪਰੰਤੂ ਬਹੁਤ ਹੁੰਦਾ ਆ ਬਈ।
ਹਾਂਜੀ। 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 ਹਾਂਜੀ।
ਉਹਨੂੰ ਹਮੇਸ਼ਾ ਕਿਹਾ ਜਾਂਦਾ ਯਾਰ ਕਿਹੜੇ ਕੰਮੀ ਪੈ ਗਏ।
ਭੇਦਭਾਵ ਕੀਤਾ ਜਾਂਦਾ ਜੀ।
ਹਾਂ, ਫਿਰ ਉਹਦਾ ਚੱਕਰ ਕੀ ਹੈ ਬਈ?
ਹਾਂਜੀ। ਭੇਦਭਾਵ ਬਸ ਪਾਰਟੀਆਂ ਆਪਸ ਵਿੱਚ ਆ ਵੀ ਤੂੰ ਦੂਈ ਪਾਰਟੀ ਦਾ, ਅਸੀਂ ਦੂਈ ਪਾਰਟੀ ਦੇ ਆ, ਚੱਕਰ ਤਾਂ ਆਹੀ ਹੈ ਜੀ।
ਫਿਰ ਇਹ ਭੇਦਭਾਵ ਤੁਹਾਨੂੰ ਲੱਗਦਾ ਨਹੀਂ ਵੀ ਇਹ ਚੀਜ਼ ਕਿਤੇ ਨਾ ਕਿਤੇ ਗਲਤ ਆ?
ਹਾਂਜੀ। ਭੇਦਭਾਵ ਤਾਂ ਗਲਤ ਹੈ ਜੀ।
ਫਿਰ ਉਹ Punjab
ਜੇ ਜਿੱਕਣਾ ਆਪਣਾ ਹੁਣ ਧਾਰਮਿਕ ਕੋਈ ਵੀ ਪ੍ਰੋਗਰਾਮ ਕਰਾਉਣਾ ਆਪਾਂ ਨੇ, ਉਹਦੇ ਵਿੱਚ ਆਪਾਂ ਸਾਰੇ ਲੀਡਰ ਇਕੱਠੇ ਕਰ ਲੈਣੇ, ਆ ਜਾਣੇ ਆ, ਬਾਅਦ ਵਿੱਚ ਗੱਲਾਂ ਹੋ ਜਾਣੀਆਂ ਵੀ ਤੁਸੀਂ ਵੀ ਆਏ ਸੀਗੇ, ਤੁਸੀਂ ਸਾਡੀ ਉਮਾ ਆਏ ਇੱਦਾਂ।
ਜੀ। ਹੂੰ ਹੂੰ ਹੂੰ। ਤੇ ਹੁਣ ਤੁਸੀਂ ਗਲਤ ਪਾਸੇ ਦੱਸੋਗੇ ਰਾਜਨੀਤੀ ਦਾ?
ਹਾਂਜੀ।
ਵੀ ਗਲਤ ਪਾਸਾ, ਇੱਕ ਤਾਂ ਚੰਗਾ ਪਾਸਾ ਵੀ ਹੈ ਰਾਜਨੀਤੀ ਦਾ।
ਹਾਂਜੀ।
ਚੰਗਾ ਪਾਸਾ ਤੁਸੀਂ ਦੱਸਤਾ ਕਿ ਅਸੀਂ ਲੋਕਾਂ ਨੂੰ ਮਿਲਦੇ ਹਾਂ, ਲੋਕਾਂ ਦੀ ਪ੍ਰੋਬਲਮ ਸਮੱਸਿਆ ਕੀ ਆ, ਗਰਾਊਂਡ ਲੈਵਲ ਤੇ ਪਤਾ ਲੱਗਦੀ ਆ।
ਹਾਂਜੀ। ਹਾਂਜੀ। ਹਾਂਜੀ।
ਤੇ ਦੂਜੇ ਪਾਸੇ ਹੁਣ ਤੁਸੀਂ ਗਲਤ ਵੀ ਕਹਿ ਰਹੇ ਸੀਗੇ, ਕਿਤੇ ਨਾ ਕਿਤੇ ਰਾਜਨੀਤੀ ਪਾਰਟੀ ਗਲਤ ਵੀ ਆ, ਤਾਂ ਗਲਤ ਪੱਖ ਵੀ ਇੱਕ ਵਾਰ ਦੱਸ ਦਿਓ ਥੋੜਾ ਖੁੱਲ੍ਹ ਕੇ।
ਹਾਂਜੀ। ਹਾਂਜੀ। ਗਲਤ ਤਾਂ ਹੈ ਜੇ ਆਪਾਂ ਜਿੱਦਾਂ ਕਿਸੇ ਲੀਡਰ ਪਾ ਜਾਂਦੇ ਹਾਂ, ਉਹ ਆਪਾਂ ਨੂੰ ਮਤਲਬ ਕੁਛ ਵੀ ਮਤਲਬ ਉਹਨਾਂ 'ਤੇ ਉਹ ਗਲਤ ਕਰਨੇ ਨੂੰ ਕਹਿੰਦੇ ਆ।
ਹੂੰ ਹੂੰ
ਉਹ ਆਪਣੀ ਸੋਚ ਆਪਾਂ ਨੂੰ ਸੋਚਣਾ ਚਾਹੀਦਾ ਵੀ ਜੋ ਸਾਨੂੰ ਕਹਿ ਰਹੇ ਆ ਸਾਨੂੰ ਸਾਡੇ ਵਾਸਤੇ ਗਲਤ ਆ ਕਿ ਸਹੀ ਹੈ।
ਹੂੰ ਹੂੰ ਹੂੰ। ਕੋਈ ਇੱਕ ਐਗਜ਼ਾਮਪਲ ਦੇ ਦੋਗੇ ਨਾਲ ਕਿ ਕੋਈ ਇਸ ਤਰ੍ਹਾਂ ਦੀ ਚੀਜ਼ ਤੁਹਾਨੂੰ ਪਰਸਨਲ ਤੌਰ ਤੇ ਗਲਤ ਲੱਗੀ ਹੋਵੇ ਕਿਸੇ ਰਾਜਨੀਤੀ ਬੰਦੇ ਦੀ?
ਹਾਂਜੀ।
ਬੰਦਾ ਵੀ ਛੱਡੋ, ਚਲੋ ਕਾਹਨੂੰ ਆਪਾਂ ਨੇ ਕਿਸੇ ਨੂੰ ਟਾਰਗੇਟ ਕਰਨਾ, ਵੈਸੇ ਤੁਹਾਨੂੰ ਲੱਗਿਆ ਕੋਈ ਇਹ ਸਿਸਟਮ ਗਲਤ ਆ?
ਹਾਂਜੀ। ਹਾਂਜੀ। ਸਭ ਤੋਂ ਗਲਤ ਤਾਂ ਜੀ ਜਿੱਦਾਂ ਮਤਲਬ ਨੌਜਵਾਨ ਨੂੰ ਵਰਤਣਾ ਹੀ ਗਲਤ ਗਲਤ ਹੈ ਵੀ ਆਪਾਂ ਨੌਜਵਾਨ ਨੂੰ ਕਹਿ ਦੇਣਾ ਵੀ ਯੂਸ ਕੀਤਾ ਜਾਂਦਾ, ਆਪਾਂ ਆਪਣੇ ਆਪ ਯੂਸ ਹੁੰਦੇ।
ਹੂੰ। ਮਤਲਬ ਸਾਡੀ ਖੁਦ ਮੈਂਟਲਿਟੀ, ਮਾਨਸਿਕ ਤੌਰ ਤੇ ਆਪਾਂ ਬਹੁਤੇ ਠੀਕ ਨਹੀਂ ਹੁੰਦੇ ਇਸ।
ਹਾਂਜੀ। ਹਾਂਜੀ।
ਫਿਰ ਨੌਜਵਾਨਾਂ ਨੂੰ ਉਸ ਟਾਈਮ ਕਿਆ ਕਰਨਾ ਚਾਹੀਦਾ? ਕਿਵੇਂ ਪਤਾ ਲੱਗੂਗਾ ਵੀ ਫਲਾਣੇ ਵਾਲਾ ਬੰਦਾ ਆਪਣੇ ਨਾਲ ਥੋੜਾ ਗਲਤ ਕਰ ਰਿਹਾ ਆ, ਇਹ ਚੀਜ਼ ਸਹੀ ਨਹੀਂ ਹੈਗੀ, ਕਿਵੇਂ ਪਤਾ ਲੱਗਦਾ?
ਹਾਂਜੀ। ਆਪਾਂ ਉਹਨਾਂ ਦੇ ਨਾਲ ਕਨੈਕਟ ਤੋੜ ਦਿਉ, ਲਿੰਕ ਆਪੇ ਛੱਡ ਦਿਉ।
ਹੂੰ
ਹਾਂਜੀ।
ਹੂੰ। ਇਹ ਤਾਂ ਸੀਗਾ ਬਈ ਰਾਜਨੀਤੀ ਦਾ।
ਹਾਂਜੀ।
ਹੁਣ ਤੁਹਾਡੀ ਪਰਸਨਲ ਜ਼ਿੰਦਗੀ ਕੀ ਕਹਿੰਦੀ ਆ?
ਜ਼ਿੰਦਗੀ ਚੱਲੀ ਜਾਂਦੀ ਹੈ ਜੀ। ਹਾਂਜੀ।
ਮਤਲਬ ਐਕਸਪੀਰੀਅੰਸ ਪਰਸਨਲ ਤੁਹਾਡਾ, ਤੁਸੀਂ ਕਹਿ ਰਹੇ ਹੋ ਕਿ ਮੈਂ ਰਾਜਨੀਤਿਕ ਬੰਦਿਆਂ ਨਾਲ ਤੁਸੀਂ ਮਿਲੇ ਵੀ ਹੋ, ਹੈ ਨਾ?
ਪਰਸਨਲ ਹਾਂਜੀ।
ਵੱਖ-ਵੱਖ ਤਰ੍ਹਾਂ ਦੇ ਰਾਜਨੀਤਿਕ ਬੰਦਿਆਂ ਨੂੰ ਮਿਲੇ ਹੋ, ਸ਼੍ਰੋਮਣੀ Akali Dal ਕਿਹਾ ਜਿਵੇਂ ਤੁਸੀਂ, ਬੀਜੇਪੀ ਕਿਹਾ, ਕਾਂਗਰਸ ਦੇ ਮਿਲੇ ਹੋ?
ਹਾਂਜੀ। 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 ਹਾਂਜੀ, ਕਾਂਗਰਸ ਨਾਲ।
ਕਾਂਗਰਸ ਦੇ ਵੀ ਮਿਲੇ ਹੋ। ਫਿਰ ਤੁਹਾਡਾ ਪਰਸਨਲ ਐਕਸਪੀਰੀਅੰਸ ਕੀ ਰਿਹਾ?
ਹਾਂਜੀ।
ਐਕਸਪੀਰੀਅੰਸ ਨੂੰ ਲੈ ਕੇ ਨਾ ਥੋੜਾ ਖੁੱਲ੍ਹ ਕੇ ਦੱਸਿਓ।
ਹਾਂਜੀ। ਐਕਸਪੀਰੀਅੰਸ ਆਪਣਾ ਮਤਲਬ ਵਧੀਆ ਰਿਹਾ ਐਕਸਪੀਰੀਅੰਸ ਇਸ ਵਿੱਚ, ਮਤਲਬ ਪਤਾ ਲੱਗਿਆ ਕਿਵੇਂ ਅੱਗੇ ਜਾਣਾ, ਕਿੱਦਾਂ NGO ਚਲਾਉਣੀ ਹੈ, ਕਿੱਦਾਂ ਬੋਲਣਾ, ਕਿੱਦਾਂ ਰਹਿਣਾ ਸਹਿਣਾ।
ਹੂੰ ਹੂੰ
ਹਾਂਜੀ, ਬਹੁਤ ਕੁਝ ਪਤਾ ਲੱਗਦਾ, ਕੁਛ ਮਤਲਬ ਜਿਹੜੀਆਂ ਗੱਲਾਂ ਆਪਾਂ ਨਹੀਂ ਸਿੱਖ ਸਕਦੇ ਉਹ ਕੁਛ ਸਿੱਖਿਆ ਜੀ।
ਹੂੰ।
ਹਾਂਜੀ। ਮਤਲਬ ਲੋਕਾਂ ਵਿੱਚ ਜਾ ਕੇ ਪਤਾ ਲੱਗਿਆ ਕਿੱਦਾਂ ਮਿਲਣਾ, ਕਿੱਦਾਂ ਕਿਸੇ ਨਾਲ ਮਤਲਬ ਗੱਲਬਾਤ ਕਰਨੀ ਹੈ। ਹਾਂਜੀ।
ਜ਼ਿੰਦਗੀ ਬਾਰੇ ਦੱਸ ਰਹੇ ਸੀਗੇ ਤੇ ਕੁਛ ਤੁਸੀਂ ਜ਼ਿੰਦਗੀ ਬਾਰੇ ਥੋੜਾ ਜਿਹਾ ਖੁੱਲ੍ਹ ਕੇ ਦੱਸਿਓ।
ਹਾਂਜੀ। ਓਕੇ।
ਹੂੰ
ਆਪਣੇ ਚੰਗੇ ਮਾੜੇ ਦਿਨ ਆਉਂਦੇ ਜਾਂਦੇ ਰਹਿੰਦੇ ਆ ਜ਼ਿੰਦਗੀ ਵਿੱਚ, ਆਪਾਂ ਨੂੰ ਕਦੇ ਹੌਸਲਾ ਨਹੀਂ ਛੱਡਣਾ ਚਾਹੀਦਾ।
ਹੂੰ। ਬਿਲਕੁਲ।
ਆਪਾਂ ਨੂੰ ਹੌਸਲਾ ਮਤਲਬ ਚੱਲਣਾ ਚਾਹੀਦਾ ਆਪਾਂ ਨੂੰ ਥੋੜ੍ਹਾ ਜਿਹਾ।
ਹੂੰ।
ਹਾਂਜੀ।
ਤੇ ਬਈ ਬਿਲਕੁਲ ਇਸ ਵਿਸ਼ੇ ਤੇ ਆਪਾਂ ਗੱਲ ਕਰ ਰਹੇ ਸੀਗੇ। ਹੁਣ ਤੁਸੀਂ ਆਪਾਂ ਐਕਸਪੀਰੀਅੰਸ ਤੇ ਵੀ ਗੱਲ ਕੀਤੀ, ਰਾਜਨੀਤੀ ਤੇ ਵੀ ਗੱਲ ਕੀਤੀ, ਤੁਹਾਡੀ ਕਬੱਡੀ ਤੇ ਵੀ ਗੱਲ ਕੀਤੀ ਆ।
ਹਾਂਜੀ। ਹਾਂਜੀ।
ਤੇ ਇਸ ਸਾਰੀ ਚੀਜ਼ਾਂ ਤੋਂ ਇਲਾਵਾ ਤੁਹਾਡਾ ਹੋਰ ਮਤਲਬ ਕਿ ਕੀ ਸੋਚਣੀ ਹੈ ਤੁਹਾਡੀ ਹੋਰ ਇਸ ਸਾਰੇ ਕੰਮ ਤੋਂ ਇਲਾਵਾ?
ਸੋਚਣੀ ਆ ਵੀ ਆਪਾਂ ਚੰਗੇ ਪਾਸੇ ਜੁੜੀਏ, ਮਤਲਬ ਗਲਤ ਪਾਸੇ ਤਾਂ ਕੁਛ ਵੀ ਨਹੀਂ ਹੁੰਦਾ ਹੈਗਾ।
ਹੂੰ। ਹੂੰ।
ਆਪਾਂ ਚੰਗੀ ਸੋਚ ਦੱਸੀਏ ਨੌਜਵਾਨਾਂ ਨੂੰ, ਦੱਸੀਏ ਵੀ ਨਸ਼ੇ ਤੋਂ ਦੂਰ ਰਹੋ, ਠੀਕ ਹੈ, ਮਤਲਬ ਗਲਤ ਕੰਮਾਂ ਵਿੱਚ ਨਾ ਪਈਏ, ਚੰਗੇ ਪਾਸੇ ਹੋਈਏ।
ਹੂੰ। ਹੂੰ।
ਹਾਂਜੀ, ਥੋੜ੍ਹਾ ਜਿਹਾ ਮਤਲਬ ਗੁਰਬਾਣੀ ਨਾਲ ਜੋੜੀਏ ਜੀ।
ਹੂੰ।
ਹਾਂਜੀ।
ਤੁਸੀਂ ਫਿਰ ਦਮਾਲਾ ਕਦੋਂ ਬੰਨ੍ਹਣੀ ਸ਼ੁਰੂ ਕੀਤੀ ਤੁਸੀਂ, ਦਸਤਾਰ ਸਜਾਈ ਕਦੋਂ ਇਹ ਸਿਰ ਤੇ?
ਆਪਾਂ ਨੇ ਚਲੋ 12ਵੀਂ ਤੱਕ ਤਾਂ ਪੱਗ ਬੰਨ੍ਹਦੇ ਸੀਗੇ।
ਹੂੰ।
12ਵੀਂ ਤੋਂ ਬਾਅਦ ਹੌਲੀ ਹੌਲੀ ਆਪਾਂ ਨੂੰ ਵੀ ਰੁਮਾਲਾ ਸਜਾਉਣਾ, ਆਪਾਂ ਰੁਮਾਲਾ ਸਜਾਉਣ ਲੱਗ ਗਏ। ਕਈ ਲੋਕਾਂ ਨੇ ਮਤਲਬ ਗਲਤ ਵੀ ਕਿਹਾ ਵੀ ਤੁਸੀਂ ਰੁਮਾਲਾ ਕਿਉਂ।
ਗੋਲ ਦਮਾਲੇ ਨੂੰ?
ਹਾਂਜੀ।
ਗੋਲ ਦਮਾਲੇ ਨੂੰ ਗਲਤ ਕਿਹਾ?
ਗਲਤ ਵੀ ਕਿਹਾ, ਮਤਲਬ ਪਹਿਲਾਂ ਵੀ ਚਲੋ ਦੱਸਿਆ ਸੀਗਾ, ਕਾਲਜ ਮਾ ਗਏ ਜਦੋਂ ਪੜ੍ਹਦੇ ਸੀਗੇ, ਕਈਆਂ ਨੇ ਵੀ ਕਿਹਾ ਵੀ ਰੁਮਾਲਾ ਨਹੀਂ ਬੰਨ੍ਹ ਕੇ ਆਉਣਾ, ਪੱਗ ਬੰਨ੍ਹ ਲਿਆ ਕਰੋ, ਪਰ ਆਪਾਂ ਨੇ ਨਹੀਂ ਛੱਡੀ, ਆਪਾਂ ਨੇ ਬੰਨ੍ਹਣਾ।
ਹੂੰ। ਹੂੰ। ਹੂੰ।
ਹਾਂਜੀ।
ਬਸ ਗੋਲ ਦਸਤਾਰ ਹੀ ਸਜਾਉਣੀ ਹੈ ਸਿਰ ਤੇ।
ਹਾਂਜੀ। ਹਾਂਜੀ।
ਤੇ ਉਸ ਸਮੇਂ ਕਿਸ ਤਰ੍ਹਾਂ ਦੇ ਕਮੈਂਟ ਆਉਂਦੇ ਸੀਗੇ ਗੋਲ ਦਮਾਲੇ ਨੂੰ ਲੈ ਕੇ?
ਬਸ ਗਲਤ ਸੀਗੇ ਵੀ ਸਹੀ ਨਹੀਂ ਲੱਗ ਰਿਹਾ ਵੀ ਕਿਆ ਇੱਦਾਂ ਹੈ, ਵੀ ਸਾਡੀ ਰੈਪੂਟੇਸ਼ਨ ਖਰਾਬ ਹੁੰਦੀ ਹੈ।
ਇਹ ਕਿਹਨਾਂ ਦੇ ਲਫ਼ਜ਼ ਸੀਗੇ, ਦੋਸਤਾਂ ਦੇ?
ਦੋਸਤਾਂ ਦੇ ਵੀ ਸੀਗੇ ਚਲੋ, ਜਦ ਕਾਲਜ ਮਾ ਪੜ੍ਹਦੇ ਸੀਗੇ ਜਾਂ ਟੀਚਰਾਂ ਦੇ ਵੀ ਕੁਛ ਹੋਏ।
ਹੂੰ। ਹੂੰ। ਟੀਚਰ ਵੀ ਕਹਿੰਦੇ ਸੀਗੇ ਕਿ ਗੋਲ ਦਸਤਾਰ ਬਾਰੇ ਕੁਛ ਨਾ ਕੁਛ ਟਿੱਪਣੀ ਹੋ ਜਾਂਦੀ ਸੀ।
ਹਾਂਜੀ। ਹਾਂਜੀ। ਹਾਂਜੀ।
ਫਿਰ ਉਸ ਸਮੇਂ ਮਨ 'ਚ ਕੀ ਆਇਆ?
ਮਨ 'ਚ ਥੋੜ੍ਹਾ ਜਿਹਾ ਦੁੱਖ ਹੁੰਦਾ ਜੀ, ਪਰ ਫਿਰ ਆਪਾਂ ਚਲੋ ਵਾਹਿਗੁਰੂ ਦਾ ਹੱਥ ਸਿਰ 'ਤੇ।
ਹੂੰ।
ਹਾਂਜੀ।
ਵੈਸੇ ਦਸਤਾਰ ਬਹੁਤ ਸੋਹਣੀ ਲੱਗਦੀ ਹੈ ਗੋਲ, ਪਰ ਉਸ ਸਮੇਂ ਜੋ ਤੁਸੀਂ ਸੁਣਦੇ ਸੀਗੇ ਇਸ ਤਰ੍ਹਾਂ ਦੇ ਕੰਮ, ਬੰਦੇ ਦਾ ਨਾ ਕਈ ਵਾਰ ਜਿਵੇਂ ਤੁਹਾਨੂੰ ਬੋਲੀ ਜਾਵਾਂਗਾ ਕਿ ਇਹ ਚੀਜ਼ ਸਹੀ ਨਹੀਂ ਹੈ, ਸਹੀ ਨਹੀਂ ਹੈ, ਸਹੀ ਨਹੀਂ ਹੈ, ਫਿਰ ਬੰਦੇ ਦੇ ਮਨ 'ਚ ਬਹਿ ਜਾਂਦੀ ਹੈ ਗੱਲਾਂ।
ਹਾਂਜੀ। ਹਾਂਜੀ। ਹਾਂਜੀ।
ਤੁਹਾਡੇ ਬੈਠੀਆਂ ਗੱਲਾਂ ਫਿਰ ਇਹ?
ਬੈਠੀ ਹੈਗੀਆਂ, ਪਰ ਆਪਾਂ ਨੇ ਛੱਡਿਆ ਨਹੀਂ ਹੈਗਾ। ਪਰ ਕਈਆਂ ਨੇ ਐਂ ਕਿਹਾ ਵੀ ਵਾਲ ਵੀ ਕਟਾ ਲਓ, ਮੈਂ ਨਾ ਜੀ, ਵੀ ਕੇਸ ਵੀ ਕਟਾ ਲਓ।
ਹੂੰ। ਹੂੰ।
ਹਾਂਜੀ।
ਉਸ ਸਮੇਂ ਉਹਨਾਂ ਨੂੰ ਦੱਸਿਆ ਨਹੀਂ ਵੀ ਇਤਿਹਾਸ ਸਾਡਾ ਕੀ ਹੈ ਭਾਈ?
ਇਤਿਹਾਸ ਤਾਂ ਦੱਸਿਆ ਜੀ ਵੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਾਂ ਨੂੰ ਬਖਸ਼ਿਆ ਹੋਇਆ ਜੀ, ਦਸਤਾਰ ਬਖਸ਼ੀ ਹੋਈ ਆ, ਆਪਾਂ ਨੂੰ ਉਹਨਾਂ ਦੇ ਰਾਹ 'ਤੇ ਚੱਲਣਾ ਚਾਹੀਦਾ ਜੀ।
ਹੂੰ। ਹੂੰ। ਹੂੰ।
ਹਾਂਜੀ।
ਫਿਰ ਉਸ ਸਮੇਂ ਫਿਰ ਤੁਸੀਂ ਜਦੋਂ ਦਸਤਾਰ ਸਜਾਉਂਦੇ ਸੀਗੇ, ਹੈ ਨਾ, ਤਾਂ ਵੈਸੇ ਕਿਹੜੀ ਕਲਾਸ ਤੋਂ ਸ਼ੁਰੂ ਕੀਤਾ ਤੁਸੀਂ ਗੋਲ ਦਮਾਲਾ?
ਹਾਂਜੀ। ਆਪਾਂ 12ਵੀਂ ਕੀਤੀ ਜਦੋਂ, ਉਹ ਤੋਂ ਬਾਅਦ ਸਟਾਰਟ ਕੀਤਾ ਸੀਗਾ ਜੀ। ਉਹ ਤੋਂ ਬਾਅਦ, ਹਾਂਜੀ, ਉਹ ਤੋਂ ਬਾਅਦ ਆਪਣੀ ਲੁੱਕ।
ਅੱਛਾ, 12ਵੀਂ ਤੋਂ ਬਾਅਦ?
ਹਾਂਜੀ।
12ਵੀਂ ਤੋਂ ਪਹਿਲਾਂ?
12ਵੀਂ ਤੋਂ ਪਹਿਲਾਂ ਦਸਤਾਰ ਬੰਨ੍ਹਦੇ ਸੀਗੇ।
ਅੱਛਾ, ਜਿਵੇਂ ਮੈਂ ਬੰਨੀ ਵੀ ਐਵੇਂ ਦੀ?
ਹਾਂਜੀ, ਦਸਤਾਰ। ਹਾਂਜੀ। ਹਾਂਜੀ।
ਅੱਛਾ।
ਹਾਂਜੀ।
ਹੁਣ ਬਾਈ ਇੰਟਰਵਿਊ ਦੀ ਸਮਾਪਤੀ ਕਰਦੇ ਹਾਂ। ਹੁਣ ਅਸੀਂ ਆਖਰੀ ਸਵਾਲ ਪੁੱਛਣਾ ਚਾਹੁੰਦੇ ਹਾਂ, ਨੌਜਵਾਨਾਂ ਵਾਸਤੇ ਤੁਸੀਂ ਕੀ ਸੇਧ ਦੇਣੀ ਚਾਹੋਗੇ, ਕੀ ਸਿੱਖਿਆ ਦੇਣੀ ਚਾਹੁੰਦੇ ਹੋ, ਇੱਕ ਵਾਰ ਜ਼ਰੂਰ ਦੱਸਿਓ।
ਹਾਂਜੀ। ਨੌਜਵਾਨਾਂ ਨੂੰ ਮਤਲਬ ਗਲਤ ਪਾਸੇ ਨਾ ਚੱਲੀਏ, ਆਪਾਂ ਸਹੀ ਪਾਸੇ ਚੱਲੀਏ।
ਹੂੰ। ਹੂੰ।
ਜਿਹੜੇ ਮਤਲਬ ਲੜਾਈਆਂ ਝਗੜੇ ਕਰਦੇ ਆ, ਉਹ ਵੀ ਜਗ੍ਹਾ ਗਲਤ ਹੈ ਜੀ। ਮਤਲਬ ਕਿਸੇ ਦਾ ਕੁੱਟਮਾਰ ਕਰਨੀ, ਉਹ ਵੀ ਮਤਲਬ ਉਹ 'ਚ ਆ ਜਾਂਦਾ ਵੀ ਗਲਤ ਆ ਜਾਂਦੇ। ਹਾਂਜੀ।
ਹੂੰ।
ਵੀ ਥੋੜ੍ਹਾ ਜਿਹਾ ਪਰਹੇਜ਼ ਰੱਖੀਏ ਆਪਾਂ, ਚੰਗੇ ਪਾਸੇ ਤੋਰੀਏ ਆਪਣਾ, ਚੰਗੇ ਕੰਮ ਕਰੀਏ। ਹਾਂਜੀ।
ਹੂੰ।